ਜਤਿੰਦਰ ਕੌਰ ਜੀ ਰੰਧਾਵਾ, ਕਾਂਗਰਸ ਪਾਰਟੀ।
ਇਹ ਜਿਹੜਾ ਬੜਾ ਵੱਡਾ ਇੱਕ ਵਿਸ਼ਾਲ ਇਕੱਠ ਹੈ, ਇੱਕ ਛੋਟੀ ਮੀਟਿੰਗ ਤੋਂ ਇੱਕ ਬੜਾ ਵੱਡਾ ਰੈਲੀ ਦਾ ਰੂਪ ਧਾਰ ਲਿਆ ਨੇ, ਤਾਂ ਇੱਥੋਂ ਹੀ ਮੈਨੂੰ ਯਕੀਨ ਹੁੰਦਾ ਔਰ ਲੋਕਾਂ ਦੇ ਚਿਹਰਿਆਂ ਤੋਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਦੀ ਜਿੱਤ ਹੈ ਉਹ ਯਕੀਨੀ ਹੈ।
ਇਕੱਠ ਦਾ ਹੀ ਦੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਸਰਕਾਰ ਝਾੜੂ ਦੀ ਹੋਵੇ ਔਰ ਇਕੱਠ ਵਿਰੋਧੀ ਧਿਰ 'ਚ ਦੇਖਣ ਨੂੰ ਮਿਲੇ। ਇੱਥੋਂ ਤਾਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਲੋਕ ਤਾਂ ਪੰਜਾਬ ਦੀ ਸਰਕਾਰ ਦੀਆਂ ਨੀਤੀਆਂ ਤੋਂ ਪਰੇਸ਼ਾਨ ਨੇ।
ਇਸ ਵਾਰ ਵੀ ਇੱਕ ਇਤਿਹਾਸ ਪੈਦਾ ਦੂਲਾ ਨੰਗਲ ਦਾ ਹੋਵੇਗਾ ਕਿ ਮੈਂ ਆਸ ਰੱਖਦਾ ਕਿ ਸਾਰੇ ਹਲਕਾ ਡੇਰਾ ਬਾਬਾ ਨਾਨਕ ਤੋਂ ਦੂਲਾ ਨੰਗਲ ਬੂਥ ਇੱਕ ਨੰਬਰ ਤੇ ਆਵੇ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦੂਲਾ ਨੰਗਲ 'ਚ ਖੜੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਹਲਕੇ ਵਿੱਚ 20 ਨਵੰਬਰ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿੱਥੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੇ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਚੋਣ ਮੈਦਾਨ ਵਿੱਚ ਹਨ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਵੱਡੀ ਕਾਂਗਰਸ ਦੀ ਮੀਟਿੰਗ ਹੋਈ ਹੈ, ਜਿੱਥੇ ਸਾਰਿਆਂ ਨੇ ਇੱਕ ਸੁਰ ਵਿੱਚ ਕਾਂਗਰਸ ਨੂੰ ਜਿਤਾਉਣ ਦੀ ਗੱਲ ਕਹੀ ਹੈ, ਜਿੱਥੇ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਨੇ ਸਟੇਜ ਤੋਂ ਅਤੇ ਵੱਖ-ਵੱਖ ਬੁਲਾਰਿਆਂ ਨੇ ਇੱਥੇ ਪਹੁੰਚੇ ਹੋਏ ਸਾਰੇ ਹੀ ਪਤਵੰਤੇ ਸੱਜਣਾ ਅਤੇ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕਾਂਗਰਸ ਨੂੰ ਵੋਟ ਕਰਨ ਦੀ ਗੱਲ ਕਹੀ ਹੈ। ਉੱਥੇ ਹੀ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ ਹੈ। ਵੇਖਦੇ ਰਹੋ ਚੈਨਲ The RN News.
Jatinder Kaur ji Randhawa, Congress party.
Congress party, Congress party. Sardar Sukhjinder Singh Randhawa, madam Jatinder Kaur Randhawa.
ਮੁਸ਼ਕਲਾਂ ਤਾਂ ਜੀ ਦੇਖੋ, ਪਿਛਲੇ ਸਮੇਂ 'ਚ ਰੰਧਾਵਾ ਸਾਹਿਬ ਨੇ ਡਿਵੈਲਪਮੈਂਟ ਬਹੁਤ ਕਰਾਈ ਸੀ। ਮੁਸ਼ਕਲਾਂ ਤਾਂ ਇਹੋ ਹੀ ਹੈ ਵੀ ਜਿਹੜੇ ਮੌਜੂਦਾ ਸਰਕਾਰ ਨੇ ਵਾਅਦੇ ਕੀਤੇ ਸੀ, ਉਹਨਾਂ ਵਿੱਚੋਂ ਨਾ ਤੇ ਜੋ ਕਿਸਾਨਾਂ ਦੇ ਨਾਲ ਵਾਅਦੇ ਜਿਹੜੇ ਕੀਤੇ ਸੀ ਉਹ ਪੂਰੇ ਹੋਏ, ਨਾ ਐਮਐਸਪੀ ਮਿਲੀ। ਜੋ ਇਸ ਵਾਰ ਝੋਨੇ ਦਾ ਹਾਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਕਿਸਾਨਾਂ ਦੀ ਜਿਹੜੀ ਫਸਲ ਹੈ, ਮੇਰੇ ਖਿਆਲ 50% ਉਹਨਾਂ ਨੂੰ ਨੁਕਸਾਨ ਹੋਇਆ। ਸੋ ਮੈਂ ਤਾਂ ਇਹੋ ਹੀ ਕਹੂੰਗੀ ਵੀ ਜਿਹੜਾ ਨਸ਼ਾ ਹੈ ਉਹ ਬਹੁਤ ਵੱਡੀ ਤਾਦਾਦ ਵਿੱਚ ਇੱਥੇ ਵਿਕ ਰਿਹਾ ਹੈ, ਇਹਨੂੰ ਵੀ ਕੰਟਰੋਲ ਨਹੀਂ ਕੀਤਾ ਗਿਆ। ਔਰ ਸਾਡੇ ਜਿਹੜੇ ਨੌਜਵਾਨ ਬੱਚਿਆਂ ਨਾਲ ਵਾਅਦਾ ਕੀਤਾ ਸੀ ਰੁਜ਼ਗਾਰ ਦਾ, ਜਿਹੜੇ ਦਾਅਵੇ ਕਰਦੇ ਨੇ ਭਗਵੰਤ ਮਾਨ ਜੀ ਕਿ 45,000 ਨੌਕਰੀ ਦੇ ਦਿੱਤੀ, ਉਹ ਸਾਨੂੰ ਪਿੰਡਾਂ ਵਿੱਚ ਤੇ ਕਿਤੇ ਨਜ਼ਰ ਨਹੀਂ ਆ ਰਹੀ। ਮੈਂ ਤੇ ਡੇਰਾ ਬਾਬਾ ਨਾਨਕ ਦੇ ਤਕਰੀਬਨ ਹਰ ਪਿੰਡ ਵਿੱਚ ਜਾ ਚੁੱਕੀ ਹਾਂ ਔਰ ਤਕਰੀਬਨ ਅਸੀਂ ਪੁੱਛੀਦਾ ਕਿ ਦੱਸੋ ਜੀ ਕਿਹਨੂੰ ਨੌਕਰੀ ਮਿਲੀ ਹੈ, ਔਰ ਪੰਜਾਬ ਦੇ ਵਿੱਚ ਨੌਕਰੀ ਕੋਈ ਨਹੀਂ ਦਿੱਤੀ। ਹੋ ਸਕਦਾ ਕਿਤੇ ਦਿੱਲੀ ਵਿੱਚ ਨਾ ਨੌਕਰੀਆਂ ਦੇ ਦਿੱਤੀਆਂ ਹੋਣ ਜਾਂ ਕਿਸੇ ਹੋਰ ਸਟੇਟ ਦੇ ਵਿੱਚ। ਸੋ ਇਹ ਜਿਹੜਾ ਬੜਾ ਵੱਡਾ ਇੱਕ ਵਿਸ਼ਾਲ ਇਕੱਠ ਹੈ, ਇੱਕ ਛੋਟੀ ਮੀਟਿੰਗ ਤੋਂ ਇੱਕ ਬੜਾ ਵੱਡਾ ਰੈਲੀ ਦਾ ਰੂਪ ਧਾਰ ਲਿਆ ਨੇ, ਤਾਂ ਇੱਥੋਂ ਹੀ ਮੈਨੂੰ ਯਕੀਨ ਹੁੰਦਾ ਔਰ ਲੋਕਾਂ ਦੇ ਚਿਹਰਿਆਂ ਤੋਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਦੀ ਜਿੱਤ ਹੈ ਉਹ ਯਕੀਨੀ ਹੈ। ਜੀ ਇਹ ਨਤੀਜੇ ਦੱਸਣਗੇ। ਵੈਸੇ ਜਿਹੜਾ ਕ੍ਰਿਸਚਨ ਭਾਈਚਾਰਾ ਹੈ, ਉਹਦਾ ਜਵਾਬ ਮੈਂ ਤੁਹਾਨੂੰ ਜਿਹੜੀ ਕੱਲ੍ਹ ਦੇ 16 ਤਰੀਕ ਦੀ ਮੀਟਿੰਗ ਹੈ ਉਸ ਤੋਂ ਬਾਅਦ ਦਿਆਂਗੀ।
ਦੇਖੋ, ਇਕੱਠ ਦਾ ਹੀ ਦੇਖ ਕੇ ਤੁਸੀਂ ਕਹਿ ਸਕਦੇ ਹੋ ਕਿ ਸਰਕਾਰ ਝਾੜੂ ਦੀ ਹੋਵੇ ਔਰ ਇਕੱਠ ਵਿਰੋਧੀ ਧਿਰ 'ਚ ਦੇਖਣ ਨੂੰ ਮਿਲੇ। ਇੱਥੋਂ ਤਾਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹ ਲੋਕ ਤਾਂ ਪੰਜਾਬ ਦੀ ਸਰਕਾਰ ਦੀਆਂ ਨੀਤੀਆਂ ਤੋਂ ਪਰੇਸ਼ਾਨ ਨੇ ਕਿ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਹੋਏ। ਅੱਜ ਇਸੀ ਕਰਕੇ ਇੰਨਾ ਭਾਰੀ ਇਕੱਠ ਸਾਨੂੰ ਦੇਖਣ ਨੂੰ ਮਿਲ ਰਿਹਾ। ਸੋ ਇਹ ਇੱਕ ਪਿੰਡ ਦਾ ਨਹੀਂ, ਸਾਰੇ ਪਿੰਡਾਂ ਦੇ ਵਿੱਚ ਇਦਾਂ ਦਾ ਮਾਹੌਲ ਹੈ। ਸੋ ਬਹੁਤ ਜਲਦ ਮੈਡਮ ਜਤਿੰਦਰ ਕੌਰ ਜੀ ਔਰ ਖਾਸ ਕਰਕੇ ਇੱਕ ਮਹਿਲਾ ਕੈਂਡੀਡੇਟ, ਜਿਹੜੇ ਖੁਦ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਥੱਕਦੇ ਨਹੀਂ ਸੀ ਕਿ ਅਸੀਂ ਤਾਂ ਮਹਿਲਾ ਸਸ਼ਕਤੀਕਰਨ ਪੰਜਾਬ 'ਚ ਲੈ ਕੇ ਆਵਾਂਗੇ, ਨਾ ਇਹਨਾਂ ਨੇ ਕਿਸੇ ਨੂੰ ਐਮਪੀ ਇਲੈਕਸ਼ਨ ਦੇ ਵਿੱਚ ਕਿਸੇ ਨੂੰ ਸੀਟ ਦਿੱਤੀ, ਨਾ ਇਸ ਬਾਈ ਇਲੈਕਸ਼ਨ 'ਚ ਕਿਸੇ ਨੂੰ ਦਿੱਤੀ, ਕਿਸੇ ਮਹਿਲਾ ਕੈਂਡੀਡੇਟ ਨੂੰ ਸੀਟ ਦਿੱਤੀ। ਸੋ ਇਹ ਮਹਿਲਾ ਹੁਣ ਪੂਰੀ ਸਰਕਾਰ ਤੇ ਭਾਰੀ ਪਏਗੀ, ਬਹੁਤ ਜਲਦ ਪਤਾ ਚੱਲੇਗਾ। ਪਰਿਵਾਰਵਾਦ ਉਦੋਂ ਕਿਹਾ ਜਾਂਦਾ ਹੈ ਜਦੋਂ ਹਲਕੇ ਦੇ ਲੋਕ ਨਾ ਪਸੰਦ ਕਰ ਰਹੇ ਹੋਣ। ਹਲਕੇ ਦੇ ਲੋਕਾਂ ਦੀ ਹੀ ਇਹ ਆਵਾਜ਼ ਸੀਗੀ ਔਰ ਪਰਿਵਾਰਵਾਦ ਤੇ ਉੱਥੇ ਹੁੰਦਾ ਹੈ ਕਿ ਜਿੱਥੇ ਗੱਦੀਆਂ ਦਿੱਤੀ ਜਾਂਦੀਆਂ ਨੇ, ਦਾਦੇ ਨੇ ਪਿਤਾ ਨੂੰ ਦੇ ਦਿੱਤੀ, ਪਿਤਾ ਨੇ ਅੱਗੇ ਬੱਚੇ ਨੂੰ ਦੇ ਦਿੱਤੀ। ਇੱਥੇ ਤੇ ਵੋਟਾਂ ਪਾ ਕੇ ਅੱਗੇ ਐਮਐਲਏ ਬਣਦਾ ਆ ਰਿਹਾ ਤੇ ਜੇ ਲੋਕ ਚਾਹੁੰਦੇ ਨੇ ਕਿ ਰੰਧਾਵਾ ਪਰਿਵਾਰ ਵਧੀਆ ਕੰਮ ਕਰ ਰਹੇ, ਤੇ ਇਹ 'ਚ ਗਲਤ ਕੀ ਹੈ? ਇਹ ਤਾਂ ਬੁਖਲਾਹਟ ਹੈ ਉਹਨਾਂ ਦੀ। ਉਹਨਾਂ ਕੋਲ ਕੋਈ ਜਵਾਬ ਤਾਂ ਹੈ ਨਹੀਂ, ਕੋਈ ਨੁਕਸ ਤਾਂ ਕੱਢ ਨਹੀਂ ਸਕਦੇ। ਸਿਰਫ ਪਰਿਵਾਰਵਾਦ ਦਾ ਨੁਕਸ ਲੱਭਿਆ, ਉਹ ਮੇਰੇ ਖਿਆਲ ਦੇ ਵਿੱਚ ਉਹ ਕਿਤੇ ਸਿਰੇ ਲੱਗਣਾ ਨਹੀਂ। ਸੋ ਬਹੁਤ ਜਲਦ ਇਹ ਹਾਰ ਜਿਹੜੀ ਹੈ ਦੇਖਣ ਨੂੰ ਮਿਲੇਗੀ। ਮੇਰੇ ਖਿਆਲ ਦੇ ਵਿੱਚ ਜਾਖੜ ਸਾਹਿਬ ਨੂੰ ਰਿਅਲਾਈਜ਼ ਹੋ ਰਿਹਾ ਹੋਵੇਗਾ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ ਔਰ ਸਾਡੀ ਕਾਂਗਰਸ ਪਾਰਟੀ ਨੇ ਤੇ ਕਹਿ ਦਿੱਤਾ ਕਿ ਜਿਹੜੇ ਲੋਕ ਔਖੇ ਟਾਈਮ ਤੇ ਕਾਂਗਰਸ ਨੂੰ ਛੱਡ ਕੇ ਗਏ ਸੀਗੇ, ਉਹਨਾਂ ਲਈ ਸਾਡੇ ਲਈ ਹਮੇਸ਼ਾ ਗੇਟ ਬੰਦ ਰਹਿਣਗੇ।
ਦੇਵ ਸਿੰਘ ਦੂਲਾ ਨੰਗਲ, ਜਨਰਲ ਸਕੱਤਰ ਕਾਂਗਰਸ ਕਮੇਟੀ ਗੁਰਦਾਸਪੁਰ। ਜਿਮਨੀ ਚੋਣ ਨੂੰ ਲੈ ਕੇ ਮੈਂ ਇਹ ਕਹਾਂਗਾ ਕਿ ਮੈਡਮ ਜਤਿੰਦਰ ਕੌਰ ਦੇ ਜਿਹੜੀ ਇਲੈਕਸ਼ਨ ਆ, ਜੋ ਚੋਣ ਪ੍ਰਚਾਰ ਸਿਖਰਾਂ ਤੇ ਆ, ਤੇ ਮੈਡਮ ਜਤਿੰਦਰ ਕੌਰ ਹਲਕਾ ਡੇਰਾ ਬਾਬਾ ਨਾਨਕ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਮੇਰੇ ਦੂਲਾ ਨੰਗਲ ਪਿੰਡ ਵਿੱਚ ਅੱਜ ਇਹ ਕਾਂਗਰਸ ਦੀ ਤੀਸਰੀ ਮੀਟਿੰਗ ਹੈ। ਹਰ ਵਾਰੀ ਸਾਡਾ ਦੂਲਾ ਨੰਗਲ ਦਾ ਬੂਥ ਜਿਹੜਾ ਵਾ, ਦੂਲਾ ਨੰਗਲ ਦੀ ਸੰਗਤ, ਵੋਟਰ ਸਪੋਰਟਰ ਵੱਡੀ ਲੀਡ ਨਾਲ ਜਿਤਾਉਂਦੇ ਨੇ। ਇਸ ਵਾਰ ਵੀ ਇੱਕ ਇਤਿਹਾਸ ਪੈਦਾ ਦੂਲਾ ਨੰਗਲ ਦਾ ਹੋਵੇਗਾ ਕਿ ਮੈਂ ਆਸ ਰੱਖਦਾ ਕਿ ਸਾਰੇ ਹਲਕਾ ਬਾਬਾ ਡੇਰਾ ਬਾਬਾ ਨਾਨਕ ਤੋਂ ਦੂਲਾ ਨੰਗਲ ਬੂਥ ਇੱਕ ਨੰਬਰ ਤੇ ਆਵੇਗਾ। ਪਿੰਡ ਗੁਰਦੀਪ ਰੰਧਾਵਾ ਦੀ ਆਮ ਪਾਰਟੀ ਦੀ ਮੀਟਿੰਗ ਸੀ, ਜਿਵੇਂ ਇਸ ਵਿੱਚ ਉਹ ਬੋਲ ਰਿਹਾ ਸੀਗਾ ਕਿ ਮੈਂ 2.5 ਸਾਲ ਕਿਸੇ ਨੂੰ ਕੁਛ ਨਹੀਂ ਕਿਹਾ, ਮੈਂ ਹੁਣ ਜੋ ਪਰਚਾ ਕਰਾਂਗਾ ਜਾਂ ਕਿਸੇ ਦਾ ਕੋਈ ਕਰਾਂਗਾ, ਮੈਂ ਕਿਸੇ ਨੂੰ ਬਖਸ਼ਾਂਗਾ ਨਹੀਂ, ਜਿਹਨੂੰ ਮੈਂ ਅੰਦਰ ਕਰਾਂਗਾ ਬਾਹਰ ਨਹੀਂ ਆਉਣ ਦਿਆਂਗਾ। ਇਹੋ ਜਿਹੀਆਂ ਗੱਲਾਂ ਸਟੇਜਾਂ ਤੋਂ ਜਿਹੜੇ ਇਲੈਕਸ਼ਨ ਲੜ ਰਹੇ ਉਮੀਦਵਾਰ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ।